ਸੜਕਾਂ ਦੇ, ਸੀਵਰ ਦੇ ਲੋਕ ਬਹੁਤ ਪਰੇਸ਼ਾਨ ਨੇ। ਮਤਲਬ ਪਰੇਸ਼ਾਨੀ ਤੋਂ ਉੱਤੇ ਵਾਲਾ ਕੋਈ ਸ਼ਬਦ ਹੋਵੇ ਤਾਂ ਮੈਨੂੰ ਇਹ ਲੱਗਦਾ ਕਿ ਉਹ ਕਹਿਣਾ ਵੀ ਢੁਕਦਾ ਹੈ। ਹਰ ਸਾਲ ਇੱਕ ਦੋ ਡੈ- ਮੌਤ ਜ਼ਰੂਰ ਹੁੰਦੀਆਂ ਨੇ, ਲੋਕ ਡਿੱਗਦੇ ਨੇ, ਕਰੰਟ ਲੱਗ ਜਾਂਦਾ ਹੈ ਕਿਸੇ ਨਾ ਕਿਸੇ ਖੰਭੇ ਦੇ ਨਾਲ। ਪਹਿਲਾਂ ਵੀ ਠੱਗਿਆ ਔਰ ਦੁਬਾਰਾ ਤੋਂ ਠੱਗ ਰਿਹਾ। ਉਹਦੇ ਬਾਰੇ ਮੈਂ ਅੱਜ ਏਡੀਸੀ ਸਾਹਿਬ ਨਾਲ ਗੱਲ ਕਰਨ ਆਇਆ ਕਿ ਏਡੀਸੀ ਸਾਹਿਬ ਉਸ ਉੱਪਰ ਕਾਰਵਾਈ ਕਿਉਂ ਨਹੀਂ ਕਰ ਰਹੇ।
ਇਹ ਕਾਗਜ਼ਾਂ ਦੇ ਦਾਇਰੇ 'ਚ ਹੀ ਸਿਮਟ ਕੇ ਪਾ ਦਿੱਤੀਆਂ ਜਾਂਦੀਆਂ ਜਾਂ ਰਫਾ ਦਫਾ ਕਰ ਦਿੱਤੀਆਂ ਜਾਂਦੀਆਂ, ਪਰ ਇਹਨਾਂ ਦੇ ਐਕਸ਼ਨ ਇੰਨਾ ਪ੍ਰੌਮਪਟ ਐਕਸ਼ਨ ਹੁੰਦਾ ਕਿਉਂ ਨਹੀਂ ਹੈ?
ਜਦੋਂ ਮੈਂ ਜ਼ਿਆਦਾ ਬੋਲਦਾ ਫਿਰ ਕਹਿੰਦੇ ਇਹਨੇ ਕੁਝ ਲੈਣਾ ਹੋਊਗਾ, ਜੇ ਚੁੱਪ ਹੋ ਜਾਂਦਾ ਤਾਂ ਕਹਿੰਦੇ ਕੁਝ ਲੈ ਲਿਆ ਹੋਣਾ।
ਤੇ ਦੋਸਤੋ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਸੀ, ਅਸੀਂ ਡੀਸੀ ਆਫਿਸ ਮੋਹਾਲੀ ਖੜੇ ਹਾਂ ਤੇ ਮੋਹਾਲੀ ਖੜੇ ਸੀ, ਕਈ ਮੁੱਦਿਆਂ ਦੇ ਵਾਸਤੇ ਆਏ ਹੋਏ ਸੀਗੇ ਤੇ ਜ਼ੀਰਕਪੁਰ ਤੋਂ ਵੱਖ-ਵੱਖ ਜਗ੍ਹਾ ਤੋਂ ਸਾਰੇ ਲੋਕੀ ਕੰਪਲੇਂਟਸ ਲੈ ਕੇ ਮੋਹਾਲੀ ਆਉਂਦੇ ਨੇ ਡੀਸੀ ਆਫਿਸ ਸਪੈਸ਼ਲੀ ਕਿ ਸ਼ਾਇਦ ਇੱਥੇ ਉਹਨਾਂ ਦੇ ਮਸਲੇ ਹੱਲ ਕੀਤੇ ਜਾਣਗੇ। ਅਚਾਨਕ ਸਾਨੂੰ ਮਿਲੇ ਤੇ ਸਾਡੇ ਨਾਲ ਮੁਲਾਕਾਤ ਹੋਈ ਸੁੱਖਦੇਵ ਚੌਧਰੀ ਜੀ ਦੀ ਤੇ ਜਾਣਦੇ ਹਾਂ ਉਹਨਾਂ ਨਾਲ ਕਿ ਉਹ ਹਰੀ ਫਾਈਲ ਲੈ ਕੇ ਆਏ ਹੋਏ ਨੇ, ਹਰੇ ਪੈਨ ਚਲਾਉਣ ਵਾਸਤੇ ਅਫਸਰਾਂ ਦੇ ਲੈ ਕੇ ਆਏ ਨੇ ਤੇ ਕੀ ਮਸਲਾ ਹੈਗਾ ਜੋ ਉਹਨਾਂ ਕੋਲ, ਤੇ ਨਾਲ ਉਹਨਾਂ ਨੂੰ ਪੁੱਛਾਂਗੇ। ਇੱਕ ਉਹਨਾਂ ਨੇ ਬਿਲਡਰ ਬਾਰੇ ਕੋਈ ਖੁਲਾਸੇ ਕੀਤੇ ਸੀਗੇ ਤੇ ਉਹ ਬਿਲਡਰ ਨੇ ਚੰਡੀਗੜ੍ਹ ਜਾ ਕੇ ਪ੍ਰੈਸ ਕਾਨਫਰੰਸ ਕੀਤੀ ਸੀ, ਉਹਦੇ ਬਾਰੇ ਵੀ ਚੌਧਰੀ ਸਾਹਿਬ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਚੌਧਰੀ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਚੌਧਰੀ ਸਾਹਿਬ, ਕੀ ਮੁੱਦੇ ਨੇ ਅੱਜ ਜ਼ੀਰਕਪੁਰ ਦੇ ਜੋ ਤੁਸੀਂ ਲੈ ਕੇ ਆਏ ਹੋ ਜੀ?
ਉਹ ਮੁੱਦੇ ਤਾਂ ਜ਼ੀਰਕਪੁਰ ਦੇ ਬਹੁਤ ਨੇ ਜਿਹੜੇ ਤੁਸੀਂ ਵੀ ਚੱਕੇ, ਹੁਣ ਵੀ ਚੱਕੇ ਤੁਸੀਂ। ਸੜਕਾਂ ਦੇ, ਸੀਵਰ ਦੇ ਲੋਕ ਬਹੁਤ ਪਰੇਸ਼ਾਨ ਨੇ। ਮਤਲਬ ਪਰੇਸ਼ਾਨੀ ਤੋਂ ਉੱਤੇ ਵਾਲਾ ਕੋਈ ਸ਼ਬਦ ਹੋਵੇ ਤਾਂ ਮੈਨੂੰ ਇਹ ਲੱਗਦਾ ਕਿ ਉਹ ਕਹਿਣਾ ਵੀ ਢੁਕਦਾ ਹੈ। ਜ਼ੀਰਕਪੁਰ ਦੀ ਅੱਜ ਜਿਹੜੀ ਸਥਿਤੀ, ਜਿਹੜੇ ਹਾਲਾਤ ਨੇ, ਹਰ ਸਾਲ ਇੱਕ ਦੋ ਡੈ- ਮੌਤ ਜ਼ਰੂਰ ਹੁੰਦੀਆਂ ਨੇ ਜਿਹੜੇ ਉਹ ਖੱਡਿਆਂ ਕਰਕੇ ਲੋਕ ਡਿੱਗਦੇ ਨੇ, ਕਰੰਟ ਲੱਗ ਜਾਂਦਾ ਹੈ ਕਿਸੇ ਨਾ ਕਿਸੇ ਖੰਭੇ ਦੇ ਨਾਲ ਤੇ ਉਹਦੀ ਕੋਈ ਸੁਣਵਾਈ ਨਹੀਂ ਹੋ ਰਹੀ। ਲੇਕਿਨ ਮੈਂ ਜਿਸ ਅੱਜ ਮੁੱਦੇ ਤੇ ਆ, ਇਹ ਤਾਂ ਮੁੱਦੇ ਮੇਰੇ ਰਹਿੰਦੇ ਨੇ ਹਮੇਸ਼ਾ, ਸੀਵਰ ਲਾਈਨਾਂ ਤੇ ਇਹ ਜਿੰਨਾ ਸੜਕਾਂ ਦੇ, ਇਹ ਤਾਂ ਮੇਰੇ ਮੁੱਦੇ ਰਹਿੰਦੇ ਹੀ ਨੇ। ਲੇਕਿਨ ਅੱਜ ਮੈਂ ਜਿਹੜਾ ਰਾਇਲ ਅਪਾਰਟਮੈਂਟ ਪ੍ਰੀਮੀਅਮ ਦਾ ਪ੍ਰੋਜੈਕਟ ਜੋ ਲੋਕਾਂ ਨਾਲ ਠੱਗੀ ਕਰਕੇ ਭੱਜਣ ਦੀ ਕੋਸ਼ਿਸ਼ ਕਰ ਰਿਹਾ, ਪਹਿਲਾਂ ਵੀ ਠੱਗਿਆ ਔਰ ਦੁਬਾਰਾ ਤੋਂ ਠੱਗ ਰਿਹਾ, ਉਹਦੇ ਬਾਰੇ ਮੈਂ ਅੱਜ ਏਡੀਸੀ ਸਾਹਿਬ ਨਾਲ ਗੱਲ ਕਰਨ ਆਇਆ ਕਿ ਏਡੀਸੀ ਸਾਹਿਬ ਉਸ ਉੱਪਰ ਕਾਰਵਾਈ ਕਿਉਂ ਨਹੀਂ ਕਰ ਰਹੇ। ਤੇ ਉਸ ਤੋਂ ਬਾਅਦ ਮੈਂ ਫਿਰ ਸੈਕਟਰ ਪੈਂਤੀ ਡਾਇਰੈਕਟਰ ਆਫਿਸ ਵੀ ਜਾਣਾ, ਉਹ ਵੀ ਉਹਨਾਂ ਨੂੰ ਪੁੱਛ ਕੇ ਆਉਣਾ ਕਿ ਸਾਰੇ ਜਦੋਂ ਪੇਪਰ ਤੁਹਾਡੇ ਕੋਲ ਮੌਜੂਦ ਨੇ, ਏਡੀਸੀ ਨੇ licence to develop a colony ਇੱਕ ਲਾਇਸੈਂਸ ਦੇਣਾ ਹੁੰਦਾ ਹੈ, ਉਹ ਉਹਦੇ ਵਿੱਚ ਇੱਕ ਮੋਟੀਆਂ ਲਾਈਨਾਂ 'ਚ ਲਿਖਿਆ ਜਾਂਦਾ ਕਿ ਜੇ ਪ੍ਰੋਜੈਕਟ ਤੁਸੀਂ ਗਲਤ ਬਣਾ ਰਹੇ ਹੋ ਤਾਂ ਉਹ ਤੁਹਾਡਾ ਲਾਇਸੈਂਸ ਕੈਂਸਲ ਕਰ ਦਿੱਤਾ ਜਾਏਗਾ। ਜਦੋਂ ਨੋਟਿਸ ਦੇਤਾ ਕਿ ਤੁਸੀਂ ਗਲਤ ਬਣਾ ਰਹੇ ਹੋ, ਈਓ ਜ਼ੀਰਕਪੁਰ ਨੋਟਿਸ ਦੇ ਰਿਹਾ ਕਿ ਪ੍ਰੋਜੈਕਟ ਗਲਤ ਬਣ ਰਿਹਾ ਤੇ ਕਿਉਂ ਨਾ ਤੁਹਾਡੇ ਤੇ ਕਾਰਵਾਈ ਕੀਤੀ ਜਾਵੇ, ਰੈਵਨਿਊ ਡਿਪਾਰਟਮੈਂਟ ਕਰ ਰਿਹਾ, ਸਭ ਪਾਸੇ ਕਰ ਰਿਹਾ, ਫਿਰ ਇਹ ਲਾਇਸੈਂਸ ਕੈਂਸਲ ਕਿਉਂ ਨਹੀਂ ਕਰ ਰਹੇ ਉਹਦਾ, ਕਿਉਂ ਲੋਕਾਂ ਨੂੰ ਲੁੱਟਣ ਦੇ ਰਹੇ?
ਚੌਧਰੀ ਸਾਹਿਬ, ਇਹ ਜਿੰਨੀਆਂ ਵੀ ਕਾਰਵਾਈ ਹੁੰਦੀਆਂ, ਇਹ ਅਸੀਂ ਅਕਸਰ ਦੇਖਦੇ ਹਾਂ, ਇਹ ਕਾਗਜ਼ਾਂ ਦੇ ਦਾਇਰੇ 'ਚ ਹੀ ਸਿਮਟ ਕੇ ਪਾ ਦਿੱਤੀਆਂ ਜਾਂਦੀਆਂ ਜਾਂ ਰਫਾ ਦਫਾ ਕਰ ਦਿੱਤੀਆਂ ਜਾਂਦੀਆਂ, ਪਰ ਇਹਨਾਂ ਦੇ ਐਕਸ਼ਨ ਇੰਨਾ ਪ੍ਰੌਮਪਟ ਐਕਸ਼ਨ ਹੁੰਦਾ ਕਿਉਂ ਨਹੀਂ ਹੈ?
ਦੇਖੋ, ਲਾਸਟ ਜਿਹੜਾ ਹੈ ਉਹ ਸਾਡੇ ਕੋਲ ਕੋਰਟ ਹੀ ਬਚਦੀ ਹੈ।
ਸਾਨੂੰ ਜੋ ਇੱਥੇ, ਚਲੋ ਅਸੀਂ Media ਰਾਹੀਂ, ਤੁਹਾਡੇ ਰਾਹੀਂ ਇਹਨਾਂ ਨੂੰ ਕੰਪਲੇਂਟ ਜਿਹੜੀਆਂ ਪਾਉਂਦੇ ਹਾਂ, ਉਹ ਤੁਹਾਡੇ ਤੱਕ ਦੱਸਦੇ ਹਾਂ, ਤੁਹਾਡੇ ਤੱਕ ਲੋਕਾਂ ਤੱਕ ਇਹ ਪਹੁੰਚ ਆਵਾਜ਼ ਪਹੁੰਚਾਉਂਦੇ ਹਾਂ। ਉਹਦਾ ਸਾਡਾ ਮਕਸਦ ਇਹ ਹੈ ਕਿ ਘੱਟੋ ਘੱਟ ਲੋਕ ਜਾਗਰੂਕ ਹੋ ਜਾਣ। ਅਫਸਰਸ਼ਾਹੀ ਤਾਂ ਸਾਨੂੰ ਪਤਾ ਕਿਹੋ ਜਿਹੀ ਹੈ, ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ ਹੈ, ਕਿੰਨੇ ਟਾਈਮ ਤੋਂ ਦੁਨੀਆ ਕਰਲਾਉਂਦੀ ਹੈ, ਰੋ ਲੋਕ ਵਿਚਾਰੇ ਲੁਟੀਂਦੇ ਪਏ ਨੇ ਇੱਥੋਂ ਦੀ, ਕਦੀ ਕੋਈ ਬਿਲਡਰ ਭੱਜ ਗਿਆ, ਕਦੀ ਕੋਈ ਬਿਲਡਰ ਭੱਜ ਗਿਆ, ਲੇਕਿਨ ਇਹ ਕੋਈ ਕਾਰਵਾਈ ਨਹੀਂ ਕਰਦੇ। ਤੇ ਅਸੀਂ ਕੋਰਟ ਵੱਲ ਰੁਖ ਕਰਾਂਗੇ, ਲੋਕਾਂ ਨੂੰ ਸਲਾਹ ਦਿੰਦੇ ਹਾਂ ਵੀ ਬਚੋ ਤੁਸੀਂ। ਜਿਹੜੀ ਅਸੀਂ ਪ੍ਰੋਜੈਕਟ ਦੱਸੇ ਨੇ ਅੱਜ ਤੱਕ, ਇਹ ਨਹੀਂ ਕਿ ਮੈਂ ਹਰ ਵਾਰੀ ਪੱਚੀ ਪ੍ਰੋਜੈਕਟਾਂ ਦਾ ਨਾਂ ਲਵਾਂਗਾ, ਲਗਾਤਾਰ ਮੈਂ ਬੋਲਦਾ ਆਉਂਦਾ ਚਾਰ ਸਾਲਾਂ, ਜਿਹੜੇ ਪ੍ਰੋਜੈਕਟਾਂ ਦਾ ਮੈਂ ਨਾਮ ਲਿਆ ਉਹ ਸਾਰੇ ਪ੍ਰੋਜੈਕਟ ਗਲਤ ਨੇ। ਵਾਰ-ਵਾਰ ਮੈਂ ਉਹਨਾਂ ਪ੍ਰੋਜੈਕਟਾਂ ਦੇ ਨਾਮ ਲੈਂਦਾ ਚੰਗਾ ਨਹੀਂ ਲੱਗਦਾ। ਜਿਹੜੇ ਵੀ ਪ੍ਰੋਜੈਕਟ ਤੁਹਾਨੂੰ ਦਸ ਦਸ ਵਾਰੀ, ਸੌ ਸੌ ਵਾਰੀ ਕਹਿ ਤਾ, ਤੇ ਜਦੋਂ ਮੈਂ ਜ਼ਿਆਦਾ ਬੋਲਦਾ ਫਿਰ ਕਹਿੰਦੇ ਇਹਨੇ ਕੁਛ ਲੈਣਾ ਹੋਊਗਾ, ਜੇ ਚੁੱਪ ਹੋ ਜਾਂਦਾ ਤਾਂ ਕਹਿੰਦੇ ਕੁਛ ਲੈ ਲਿਆ ਹੋਣਾ। ਤਾਂ ਇਹ ਸਾਰਾ ਚੱਲਦਾ ਰਹਿੰਦਾ ਇਹਨਾਂ ਦਾ। ਮੈਂ ਇਸ ਵਿਸ਼ੇ 'ਤੇ ਇਹੀ ਕਹਾਂਗਾ ਕਿ ਜਿਹੜੇ ਹੁਣ ਇੱਥੋਂ ਦੀ ਡਾਇਰੈਕਟਰ ਸਾਹਿਬ ਨੇ, ਇੱਧਰੋਂ ਏਡੀ ਸਾਹਿਬ ਨੇ, ਇਹ ਲੋਕਾਂ ਨੂੰ ਬਚਾਉਣ ਵਾਸਤੇ, ਲੋਕਾਂ ਦੇ ਪੈਸੇ ਬਚਾਉਣ ਵਾਸਤੇ ਕੁਛ ਹੀਲਾ ਕਰਨ। ਇਹਨਾਂ ਕੋਲ ਕਲਮ ਹੈਗੀ ਏ ਔਰ ਗਲਤ ਨੂੰ ਗਲਤ ਕਹਿਣ ਦੀ ਹਿੰਮਤ ਰੱਖਣ। ਕੋਈ ਫਰਕ ਨਹੀਂ ਪੈਂਦਾ ਵੱਡੀ ਅਫਸਰਸ਼ਾਹੀ ਤੋਂ ਜਵਾਬ ਦੇ ਦੇਣ, ਵੱਧ ਤੋਂ ਵੱਧ ਟਰਾਂਸਫਰ ਹੋ ਜੂ ਇਹਨਾਂ ਦੀ, ਲੇਕਿਨ ਲੋਕਾਂ ਨੂੰ ਬਚਾਉਣ ਇਹ ਪੁੰਨ ਦਾ ਕੰਮ ਹੈ ਤੇ ਰੱਬ ਦੀ ਦਰਗਾਹ 'ਚ ਵੀ ਅਸੀਂ ਕੋਈ ਜਵਾਬ ਦੇਣਾ ਹੁੰਦਾ। ਇਹ ਕਿਰਪਾ ਕਰਕੇ ਤੁਹਾਡੇ ਰਾਹੀਂ ਇਹ ਅਫਸਰਾਂ ਤੱਕ ਮੇਰੀ ਸਲਾਹ ਹੈ ਕਿ ਵੀ ਇਹਨਾਂ ਦੇ ਖਿਲਾਫ ਕਾਰਵਾਈ ਕਰੋ।
ਚੌਧਰੀ ਸਾਹਿਬ, ਹਾਲ ਹੀ 'ਚ ਹੀ ਇੱਕ ਬਿਲਡਰ ਦੇ ਬਾਰੇ ਤੁਸੀਂ ਮਸਲਾ ਚੱਕਿਆ ਸੀਗਾ, ਉਹਨਾਂ ਨੇ ਸਪੈਸ਼ਲ ਚੰਡੀਗੜ੍ਹ ਪ੍ਰੈਸ ਕਲੱਬ ਜਾ ਕੇ ਪ੍ਰੈਸ ਕਾਨਫਰੰਸ ਕੀਤੀ, ਜ਼ੀਰਕਪੁਰ ਨਹੀਂ ਕੀਤੀ, ਜ਼ੀਰਕਪੁਰ ਪ੍ਰੈਸ ਕਲੱਬ ਵਿੱਚ। ਇਹ ਕੀ ਕਾਰਨ ਬਣਿਆ ਕਿ ਚੰਡੀਗੜ੍ਹ ਚੁਣਿਆ ਗਿਆ ਵੀ ਜਿਹੜਾ ਉਹ ਟੈਰੀਟਰੀ ਜੁਰਿਸਡਿਕਸ਼ਨ 'ਚ ਆਂਦਾ ਵੀ ਨਹੀਂ?
ਸਰ, ਕੁਛ ਠੱਗ ਠੱਗ ਟਿੱਕੇ ਦੇ ਇਹ ਬੰਦੇ ਨੇ ਜਿਹੜੇ ਇਹ ਕਹਿੰਦੇ ਕਿ ਜ਼ੀਰਕਪੁਰ ਦੇ ਵਿੱਚ ਠੱਗ ਪੱਤਰਕਾਰ ਨੇ ਜੀ, ਇਹ ਪੈਸੇ ਲੈਂਦੇ ਨੇ ਪੱਤਰਕਾਰ ਜੀ, ਇਹੋ ਜਿਹੇ ਨੇ ਇਲਜ਼ਾਮ ਲਗਾਏ ਬਿਲਡਰ ਨੇ, ਔਰ ਉਹ ਇਲਜ਼ਾਮ ਲਾ ਕੇ ਉਹ ਚੰਡੀਗੜ੍ਹ 'ਚ ਗਿਆ। ਉਹਨਾਂ ਦੇ ਨਾਲ ਇੱਕ ਪੱਤਰਕਾਰ ਰਲਿਆ ਹੋਇਆ ਜੋ ਚਲੋ ਉਹ ਕਿਸ ਤਰੀਕੇ ਨਾਲ ਉਹਨੂੰ ਘੁਮਾਉਂਦਾ ਪਿਆ। ਤੇ ਉਹ ਮੈਂ ਉਹਨਾਂ ਨੂੰ ਵਾਰ-ਵਾਰ ਚੈਲੰਜ ਕਰਦਾ, ਹਰ ਗੱਲ ਦਾ ਚੈਲੰਜ ਕਰਨਾ। ਮੈਂ ਚੰਡੀਗੜ੍ਹ ਪ੍ਰੈਸ ਕਾਨਫਰੰਸ ਇਹਨਾਂ ਨੇ ਕਰਵਾਈ ਸੀ, ਉਹਨਾਂ ਨੂੰ ਮੈਂ ਫੋਨ ਵੀ ਕੀਤਾ ਸੀ ਕਿ ਮੈਨੂੰ ਅੱਧੇ ਘੰਟੇ ਦਾ ਟਾਈਮ ਦੇ ਦੇਣਾ, ਉੱਥੇ ਬੁਲਾਓ ਮੈਨੂੰ, ਰੂਬਰੂ ਆਉਣਾ ਚਾਹੁੰਦਾ। ਮੈਂ ਇਹ ਚਾਹੁੰਦਾ ਕਿ ਜਿਹੜਾ ਵੀ ਬਿਲਡਰ ਦੇ ਖਿਲਾਫ ਮੈਂ ਬੋਲ ਰਿਹਾ, ਉਹ ਬਿਲਡਰ ਨਾਲ ਬੈਠੇ। ਜੇਕਰ ਮੈਂ, ਮੇਰੇ ਕੋਲ ਤਾਂ ਪੇਪਰ ਹੈ, ਮੈਂ ਬੋਲਦਾ ਪੇਪਰਾਂ ਦੇ ਨਾਲ, ਮੇਰੇ ਹਰ ਪੇਪਰ ਮੇਰੇ ਕੋਲ ਹੈ, ਹਰ ਚੀਜ਼ ਮੇਰੇ
ਨਹੀਂ, ਉਹਨਾਂ ਨੇ ਕਿਹਾ ਕਲੈਰੀਕਲ ਮਿਸਟੇਕ ਹੋ ਗਈ, ਉਹ ਦੋ ਹਜ਼ਾਰ ਵੀਹ ਵਾਲੀ ਜਿਹੜੀ ਉਹ ਕਹਿੰਦੇ ਆ।
ਨਹੀਂ, ਉਹ ਉਹ ਅਸਲ ਦੇ ਵਿੱਚ ਕਿਉਂਕਿ ਉਹ ਮੈਨੇਜ ਕੀਤੀ ਹੋਈ ਪ੍ਰੈਸ ਕਾਨਫਰੰਸ ਸੀਗੀ, ਉਹਦੇ ਵਿੱਚ ਜਿਹੜੇ ਲੋਕ ਬਿਲਕੁਲ ਸਪਸ਼ਟ ਆਏ ਸੀ, ਜਿਹੜੇ ਬਿਲਕੁਲ ਕਿਸੇ ਦੇ ਨਾਲ ਨਹੀਂ ਸੀ, ਫ੍ਰੀ ਹੋ ਕੇ ਆਏ ਸੀ, ਉਹਨਾਂ ਨੇ ਜਵਾਬ ਤਲਬੀ ਕੀਤੀ ਤਾਂ ਉਹਨਾਂ ਨਾਲ ਬਿਲਡਰ ਨੇ ਲੜਾਈ ਬਹੁਤ ਕੀਤੀ। ਮੋਹਾਲੀ ਦਾ ਕੁਝ ਪੱਤਰਕਾਰ ਸੀ ਜਿਨ੍ਹਾਂ ਨੂੰ ਅਸਲੀਅਤ ਪਤਾ ਸੀ, ਜਿਨ੍ਹਾਂ ਨੂੰ ਮੈਂ ਪੇਪਰ ਦਿੱਤੇ ਸੀ, ਭੇਜੇ ਸੀ ਵੀ ਇਹ ਪੇਪਰ ਪੁੱਛੋ। ਜਦੋਂ ਉਹਨਾਂ ਨੇ ਕੁਐਸਚਨ ਕੀਤੇ ਤੇ ਉਹ ਅੱਗੋਂ ਕੁਐਸਚਨਿੰਗ ਕਰਨ ਲੱਗ ਪਿਆ। ਫਿਰ ਉਹ ਕਹਿਣ ਲੱਗ ਪਿਆ ਵੀ ਤੂੰ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਜਵਾਬ ਤਾਂ ਅਸੀਂ ਤੇਥੋਂ ਮੰਗਾਂਗੇ। ਅੱਜ ਮੈਂ ਮੋਹਾਲੀ 'ਚ ਵੀ ਪ੍ਰੈਸ ਕਾਨਫਰੰਸ ਕਰ ਰਿਹਾ, ਮੈਂ ਚੰਡੀਗੜ੍ਹ 'ਚ ਵੀ ਪ੍ਰੈਸ ਕਾਨਫਰੰਸ ਕਰ ਰਿਹਾ, ਖੁੱਲ੍ਹਾ ਜਵਾਬ ਹੈ ਯਾਰ, ਪ੍ਰਸ਼ਨ ਕਰੋ ਮੇਰੇ ਕੋਲੋਂ, ਮੇਰੇ ਕੋਲ ਹਰ ਕੁਐਸਚਨ ਕਰੋ, ਹਰ ਕੁਐਸਚਨ ਦਾ ਮੇਰੇ ਕੋਲ ਜਵਾਬ ਹੈ, ਹਰ ਇੱਕ ਮੇਰੇ ਕੋਲ ਪੇਪਰ ਹੈ। ਤੇ ਉਹ ਜਵਾਬ ਦੇਣ ਲੱਗਿਆ ਬੁਖਲਾ ਜਾਂਦਾ ਹੈ ਔਰ ਵਾਰ-ਵਾਰ ਇੱਕ ਗੱਲ ਨੂੰ ਉਹਦਾ ਕਹਿਣਾ ਕਿ ਇਹ ਤਾਂ ਅਨਪੜ੍ਹ ਨੇ। ਮੈਂ ਪੰਜ ਐਮ ਏ ਕੀਤੀਆਂ ਹੋਈਆਂ ਨੇ, ਡਿਪਲੋਮੇ ਮੇਰੇ ਕੋਲ ਕਿੰਨੇ ਨੇ, ਮੈਂ ਪੜ੍ਹਾਈ ਕੀਤੀ ਹੋਈ ਹੈ, ਮੈਂ ਟੀਚਰ ਦੀ ਪੋਸਟ 'ਤੇ ਰਿਹਾ ਹੋਇਆ। ਉਹਦਾ ਵਾਰ-ਵਾਰ ਇਹ ਵਰਡ ਬੋਲਣਾ ਕਿ ਇਹ ਤਾਂ ਅਨਪੜ੍ਹ ਨੇ, ਉਹਦੀ ਲੈਂਗੁਏਜ ਤੋਂ ਵੀ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿ ਅਨਪੜ੍ਹਤਾ ਕਿੰਨੀ ਕਿ ਉਹਦੀ। ਤਾਂ ਮੈਂ ਕਹਿੰਦਾ ਕਿ ਇਹ ਜਿਹੜਾ ਸਿਸਟਮ ਅਫਸਰਾਂ ਨੇ ਚਲਾਇਆ ਹੋਇਆ ਹੈ, ਇਹ ਬਹੁਤ ਮਾੜਾ ਹੈ। ਬਿਲਡਰ ਤਾਂ ਚਲੋ ਠੱਗ ਨਕਲੀ ਬਿਲਡਰ ਆਉਂਦੇ ਨੇ, ਉਹ ਲੁੱਟਣ ਆਉਂਦੇ ਨੇ ਲੋਕਾਂ ਨੂੰ, ਲੇਕਿਨ ਇੱਕ ਵਾਰ ਲੁੱਟਿਆ ਗਿਆ। ਸਭ ਤੋਂ ਵੱਡੀ ਗੱਲ ਕਿ ਇਸ ਰੋਇਲ ਅਪਾਰਟਮੈਂਟ, ਰੋਇਲ ਇੰਪਾਇਰ ਦਾ ਜਿਹੜਾ ਮਾਲਕ ਸੀਗਾ, ਉਹ ਪਹਿਲਾਂ ਲੁੱਟ ਚੁੱਕਿਆ ਲੋਕਾਂ ਨੂੰ, ਹਜ਼ਾਰਾਂ ਕਰੋੜ ਰੁਪਏ ਲੋਕਾਂ ਦੇ ਲੁੱਟ ਚੁੱਕਿਆ, ਦੁਬਾਰਾ ਤੋਂ ਲੁੱਟਣ ਆ ਗਿਆ ਔਰ ਇਹੀ ਅਫਸਰਸ਼ਾਹੀ ਫਿਰ ਲੁੱਟਣ ਦੇ ਰਹੀ ਉਹਨੂੰ। ਇਹ ਦੋ
ਇਹ ਇਹਨਾਂ ਦੇ ਉੱਪਰ ਕੋਈ ਇਹਨਾਂ ਦਾ ਬੈਕਗ੍ਰਾਉਂਡ ਚੈੱਕ ਨਹੀਂ ਕੀਤਾ ਜਾਂਦਾ ਅਫਸਰਾਂ ਵੱਲੋਂ ਕਿ ਵੀ ਇਹ ਕੀ ਕਰਦੇ ਨੇ, ਕਿਸ ਤਰ੍ਹਾਂ ਜ- ਜੋ ਜੀਬੀਪੀ ਨੇ ਕੀਤਾ ਸਭ ਜਗ ਜ਼ਾਹਿਰ ਹੈਗਾ ਕਿ ਉਹਨੂੰ ਕਿਸ ਤਰ੍ਹਾਂ ਨਠਾਇਆ ਵੀ ਗਿਆ, ਕਿਸ ਤਰ੍ਹਾਂ ਉਹਨੂੰ ਉਹ ਕੀਤਾ ਗਿਆ।
ਇਸ ਇਸ ਤੋਂ ਵੀ ਵੱਡਾ, ਬਹੁਤ ਵੱਡਾ ਮੁੱਦਾ ਮੈਂ ਇੱਕ ਚੱਕਾਂਗਾ, ਪੂਰੇ ਪੰਜਾਬ ਦੇ ਬਿਲਡਰਾਂ ਦਾ ਬਹੁਤ ਵੱਡਾ ਮੁੱਦਾ ਹੈ।
ਤੇ
ਉਹਨਾਂ ਦੇ ਹੱਕ ਦੀ ਗੱਲ ਵੀ ਕਰਾਂਗਾ, ਉਹਨਾਂ ਦੇ ਨਾਲ ਜੋ ਫਰੋਡ, ਉਹਨਾਂ ਵੱਲੋਂ ਜੋ ਫਰੋਡ ਕੀਤਾ ਜਾ ਰਿਹਾ, ਮੈਂ ਉਹ ਵੀ ਤੁਹਾਡੇ ਅੱਗੇ ਰੱਖਾਂਗਾ ਸਾਰੀ ਗੱਲ। ਉਹ ਬਹੁਤ ਵੱਡਾ ਮੁੱਦਾ ਹੈ, ਉਹਨੂੰ ਮੈਂ ਆਪਦੇ ਢੰਗ ਨਾਲ ਥੋੜ੍ਹਾ ਜਿਹਾ ਅਫਸਰਾਂ ਨਾਲ ਗੱਲ ਕਰਕੇ ਕਰਾਂਗਾ, ਉਹ ਵੀ ਤੁਹਾਡੇ ਅੱਗੇ ਜ਼ਰੂਰ ਰੱਖਾਂਗਾ ਜੀ।
ਤੇ ਦੋਸਤੋ, ਇਹ ਸੀਗੇ ਜ਼ੀਰਕਪੁਰ ਤੋਂ ਸਾਡੇ ਨਾਲ ਸੁੱਖਦੇਵ ਚੌਧਰੀ, ਜੋ ਕਿ ਡੀਸੀ ਮੋਹਾਲੀ, ਡੀਸੀ ਆਫਿਸ ਮੋਹਾਲੀ ਆਏ ਸੀਗੇ। ਕੁਛ ਉਹਨਾਂ ਦੀਆਂ ਕੰਪਲੇਂਟ ਸੀਗੀਆਂ, ਕੁਛ ਉਹਨਾਂ ਨੇ ਲੋਕ ਭਲਾਈ ਦੇ ਜੋ ਵੀ ਕੰਮ ਕਰਵਾਉਣੇ ਸੀਗੇ ਉਹਦੇ ਵਾਸਤੇ, ਤੇ ਚਲਦੇ ਚਲਦੇ ਮੁਲਾਕਾਤ ਹੋਈ ਤੇ ਕਈ ਚੀਜ਼ਾਂ ਦਾ ਖੁਲਾਸਾ ਵੀ ਹੋ ਗਿਆ। ਤੇ ਜੁੜੇ ਰਹਿਣਾ ਸਾਡੇ ਨਾਲ, ਦੇਖਦੇ ਰਹਿਣਾ Public Guardian News. ਧੰਨਵਾਦ ਜੀ।